Beat me, hate me, you can never break me. Will me, thrill me, you can never kill.
ਮੈਂ ਵੀ ਫੇਰੂੰਗੀ ਪਿੰਡੇ ਤੇ ਹੱਥ ਤੇਰੇ, ਫੇਰੂੰਗੀ ਪਿੰਡੇ ਤੇ ਹੱਥ ਤੇਰੇ, ਵੇ ਅੰਗਾਂ ਨਾਲ ਅੰਗ ਜੋੜ ਦੇ, ਹੁੰਦੀ ਖੁਰਕ ਚੁੰਨੀ ਦੇ ਥੱਲੇ ਮੇਰੇ, ਵੇ ਅੰਗਾਂ ਨਾਲ ਅੰਗ ਜੋੜ ਦੇ।
ਹਾਂਜੀ, ਕਿਵੇਂ ਹੋ ਸਾਰੇ? ਠੀਕ ਹੋ? ਨਜ਼ਾਰੇ ਲੈ ਰਹੇ ਹੋ? ਇੱਕ ਕੰਮ ਕਰੋ ਫਿਰ, ਫੁੱਦੀਆਂ ਖੋਲੋ ਆਪਣੀਆਂ ਆਪਣੀਆਂ ਤੇ ਆਪਣੇ ਆਪਣੇ ਲੁੱਲੇ ਕੱਢੋ ਬਾਹਰ ਤੇ ਆਪਣੇ ਆਪਣੇ ਬॉयਫ੍ਰੈਂਡ ਗਰਲਫ੍ਰੈਂਡ ਦੇ ਅੰਦਰ ਬਾਹਰ ਕਰਕੇ ਨਾ ਨਜ਼ਾਰੇ ਆਣ ਦੋ ਤੇ ਨਜ਼ਾਰੇ ਜਾਣ ਦੋ, ਨਜ਼ਾਰੇ ਆਣ ਦੋ ਤੇ ਨਜ਼ਾਰੇ ਜਾਣ ਦੋ, ਕਿਉਂਕਿ ਜ਼ਿੰਦਗੀ ਇੱਕ ਨਜ਼ਾਰਾ ਹੈ ਜਹਾਂ ਆਨਾ ਨਹੀਂ ਦੁਬਾਰਾ ਹੈ। ਇਸੇ ਲਈ ਕਹਿੰਨੀ ਆ ਮੈਂ ਕਿ ਫੁੱਦੀ ਮਰਾਓ, ਆਦੀ ਸਿਰ ਮਰਾਈ ਯਾਰ, ਨਾਲ ਲਾ ਕੇ ਨਾਲ ਲਾ ਕੇ ਥੋੜੀ ਜਾਣੀ ਆ, ਇੱਥੇ ਸੜ ਸੁੜ ਜਾਣੀ ਆ ਭੈਣ ਚੋਦੀ ਮੋਰੀ ਹੋ ਬੜਾ ਭੈਣ ਚੋਦ ਮਰਵਾਈ ਜਾਓ। ਬਸ ਇਹ ਕੇਅਰ ਕਰਨੀ ਪੈਂਦੀ ਹੈ ਵਧੀਆ ਤਰੀਕੇ ਨਾਲ। ਤੁਹਾਡੇ ਵਾਂਗੂ ਨੀ ਭੈਣ ਜਦੋਂ ਪਾਣੀ ਪੈਣ ਲੱਗੇ ਤੇ ਕਾਲੀਆਂ ਫੁੱਦੀਆਂ ਕਰਕੇ ਬਾਅਦ ਭੈਣ ਜਾਨੇ ਗੁਲਾਬੀ ਫੁੱਦੀ ਮੈਂ ਜਦੋਂ ਚੱਟਣ ਨੂੰ ਵੀ ਦਿਲ ਕਰਦਾ। ਤੁਹਾਡੀਆਂ ਬਲੌਗਰ ਨੇ ਸਾਰੀਆਂ ਦੀਆਂ ਫੁੱਦੀਆਂ ਕਾਲੀਆਂ ਨੇ। ਮੈਂ ਚੱਲ ਮੈਂ ਕੀ ਚੱਟਾਂ, ਕਿਉਂਕਿ ਮੈਨੂੰ ਕੁੜੀਆਂ 'ਚ, ਮੈਂ ਕਹਿੰਦੀ ਸੀ ਨਾ ਮੈਨੂੰ ਕੁੜੀਆਂ 'ਚ ਇੰਟਰਸਟ ਹੈ, ਉਹ ਕੁੜੀਆਂ 'ਚ ਇੰਟਰਸਟ ਹੈ, ਮਗਰ ਤੁਹਾਡੇ ਵਰਗੇ ਗੰਦੀਆਂ ਬਲੌਗਰ ਵਿੱਚ ਇੰਟਰਸਟ ਨਹੀਂ ਹੈਗਾ। ਜੇ ਦੋ ਵੀ ਇਨਸਾਨਾਂ ਵਿੱਚ ਇੰਟਰਸਟ ਹੈ ਤਾਂ ਨਹੀਂ, ਫੁੱਦੀਆਂ ਬੜੀਆਂ ਕਾਲੀਆਂ ਨੇ। ਪਹਿਲਾਂ ਮੈਂ ਕਦੋਂ ਦੀ ਫੁੱਦੀ ਚੱਟਣ ਦੀ ਕੋਸ਼ਿਸ਼ ਕੀਤੀ ਹੈ, ਸਾਰੀ ਕਾਲੀ ਬੜੀ ਸੀ ਕਿ ਚੀਚੀ ਮੈਂ ਚੱਟੀ ਨਹੀਂ ਸੀ ਹੱਥੇ ਗੰਦੀ। ਅੱਜ ਹੀ ਗੱਲ ਕਰਨੀ ਆ ਸੋਨੂੰ ਕੌਰ ਦੀ। ਸੋਨੂੰ ਕੌਰ ਮੈਡਮ ਜੀ ਨੂੰ ਹਵਾ ਲੱਗ ਗਈ, ਹਵਾ ਲੱਗੀ ਸੋਸ਼ਲ ਮੀਡੀਆ ਦੀ, ਹਵਾ ਲੱਗ ਗਈ ਅਮਰੀਕਨ ਡਾਲਰਸ ਦੀ। ਓ ਮਾਈ ਗੋਡ, ਮੇਰੇ ਅਮਰੀਕਾ ਦੇ ਡਾਲਰ ਖਾਂਦੀ ਪਈ ਆ ਹਰਾਮ ਜਦੀ ਕੁੱਤੀ ਰੰਡੀ ਭੈਣ ਚੋਦ ਕਾਲੇ ਹੀ। ਦੇਖੋ ਜੀ, ਮੈਂ ਕਿਸੇ ਦੇ ਰੰਗ ਦਾ ਮਜ਼ਾਕ ਨਹੀਂ ਉਡਾ ਰਹੀ। ਦੇਖੋ, ਰੱਬ ਨੇ ਰੰਗ ਦੋ ਹੀ ਬਣਾਏ ਆ, ਇੱਕ ਕਾਲਾ ਇੱਕ ਬਹੁਤਾ ਕਾਲਾ। ਇਹ ਸਾਰੀ ਬਹੁਤੇ ਕਾਲਿਆਂ ਚੋਂ ਆਉਂਦੀ ਆ। ਭੈਣ ਚੋਦ ਦਿਖਦੀ ਹੋਈ ਨਹੀਂ, ਕੋਠੇ ਜਿੰਨੀ ਬਾਂਹ ਬਾਂਹ ਨੂੰ ਬਾਹਰ ਕੱਢ ਕੇ ਤੇ ਕਹਿੰਦੀ ਆ ਆਨੋ ਗਾਈ ਦੇਖੋ ਜੀ, ਅਸੀਂ ਰੈਂਡੀ ਸ਼ੈਂਡੀ ਹੋ ਗਏ ਆ ਤੇ ਰੈਂਡੀ ਸ਼ੈਂਡੀ ਹੋ ਕੇ ਮੈਂ ਚੱਲੀ ਆ ਪੁਲ ਦੇ ਥੱਲੇ ਤੇ ਉੱਥੇ ਜਾ ਕੇ ਮੇਰੀ ਟਿਕਟ ਹੈ ਸੌ ਰੁਪਈਆ, ਸੌ ਰੁਪਈਆ। ਜੇ ਕਿਸੇ ਨੇ ਚੂਪੇ ਮਾਰੇ ਹੋਣ ਤਾਂ ਮੈਂ ਚੂਪੇ ਵਾਲੇ ਬੜੀਆਂ ਮਾਰਦੀ ਆ, ਵੀਹ ਰੁਪਏ ਫਾਲਤੂ ਲੈਂਦੀ ਹੁੰਦੀ ਆ। ਆ ਮੇਰੇ ਉੱਪਰਲੇ ਦੰਦ ਜਿਹੜੇ ਨੇ, ਇੱਕ ਮੋਟਾ ਜਿਹਾ ਲੁੱਲਾ ਅੰਦਰ ਫਾਂਸੀਆਂ ਜੀ, ਹੁਣ ਖਿੱਚਦੇ ਖਿੱਚਦੇ ਨੇ ਮੇਰੇ ਦੰਦ ਬਾਹਰ ਨੂੰ ਕੱਢ ਜਾਣੇ, ਇੰਜ ਕਰਕੇ ਮੈਨੂੰ ਪਤਾ ਏਦਾਂ ਬੋਲਿਆ ਜਾਂਦਾ ਵਾ। ਤੁਸੀਂ ਗੁੱਸਾ ਨਾ ਕਰਿਆ ਕਰੋ, ਮੈਨੂੰ ਵੀ ਨਾ ਮਜ਼ਾਕ ਨਾ ਉਡਾਇਆ ਕਰੋ ਮੇਰਾ। ਓ ਭਾਈ ਸਾਹਿਬ, ਇਹ ਕਿੱਦਾਂ ਦੀਆਂ ਵਲੋਗਰ ਦੀਆਂ ਯਾਰ, ਕੀ ਵਲੋਗ ਕਰਦੀਆਂ ਨੇ, ਕੀ ਦਿਖਾਉਂਦੀਆਂ ਨੇ, ਵਲੋਗਿੰਗ ਹੁੰਦੀ ਕੀ ਆ? ਕੁਛ ਸਿਖਾਉਂਦੇ ਹੋ ਹਨਾ, ਯੂਟਿਊਬ ਤੇ ਮੈਸੇਜ ਦਿੰਦੇ ਹੋ? ਬਸ ਕੈਮਰਾ ਚੱਕਿਆ, ਬੂਥਾ ਧੋਤਾ ਨਹੀਂ, ਅਸੀਂ ਨਹਾਉਣ ਚੱਲੇ ਆ, ਨਹਾ ਕੇ ਮੈਂ ਆਪਣੀ ਹੁੱਡੀ ਤੇ ਸਾਬਣ ਲਾਣਾ ਵਾ ਤੇ ਮੈਂ ਫੁੱਟੀ ਚਟਾਉਣ ਦੀ ਕੋਸ਼ਿਸ਼ ਕਰਨੀ ਆ God father ਨੂੰ। ਤੇ ਭੈਣ ਚੋਦ, ਜੇ God father ਨੇ ਤੇਰੀ ਬੁੱਧੀ ਨਹੀਂ ਉਹ ਚੱਟਣੀ, ਤੂੰ ਜਿੰਨਾ ਮਰਜ਼ੀ ਕਰ ਲਈ, ਤੇਰੀ ਬੁੱਧੀ ਬੜੀ ਗੰਦੀ ਏ, ਕਾਲੀ ਏ, ਛੀ ਭੈਣ ਚੋਦ, ਪਾਣੀ ਪੈ ਪੈ ਕੇ ਕਾਲੀ ਹੋਈ ਪਈ ਆ ਫੁੱਦੀ ਆ ਮੇਰੀ। ਤੈਨੂੰ ਚੱਟਣ ਦਾ ਵੀ ਸਵਾਦ ਆਊ, ਭਾਵੇਂ ਆਈਸਕ੍ਰੀਮ ਰੱਖ ਕੇ ਚੱਟੀ ਤੇ ਭਾਵੇਂ ਚਾਕਲੇਟ ਰੱਖ ਕੇ ਚੱਟੀ, ਨਾਲੇ ਮੈਨੂੰ ਔਰਗੈਜ਼ਮ ਦੇਈਂ ਪੂਰੇ ਦਾ ਪੂਰਾ। ਉਹ ਤੇਰੇ ਵਾਲੇ ਪਾਸੋਂ ਤੇ ਔਰਗੈਜ਼ਮ ਆਉਣਾ ਨਹੀਂ ਨਾ ਯਾਰ, ਤੂੰ ਗੰਦੀ ਆ ਯਾਰ, ਛੀ ਯਾਰ। ਭੈਣ ਚੋਦ ਰੋਜ਼ ਛੱਪੜਾਂ 'ਚ ਰਹਿਣ ਵਾਲੀ ਭੈਣ ਚੋਦ ਡੱਡੂ, ਛੱਪੜਾਂ 'ਚ ਰਹਿਣ ਵਾਲਾ ਡੱਡੂ ਆ ਤੂੰ ਭੈਣ ਚੋਦ। ਮੈਂ ਇੱਕ ਹੁੰਦਾ ਨਾ ਖੂਹ ਦਾ ਡੱਡੂ, ਸਾਫ਼ ਪਾਣੀ 'ਚ ਰਹਿੰਦਾ ਉਹ, ਇਹ ਤੂੰ ਛੱਪੜਾਂ 'ਚ ਆ ਜਿਹਦੇ ਵਿੱਚ ਭੈਣ ਚੋਦ ਪਿੰਡਾਂ ਦੇ ਗੰਦ ਮੰਦ ਸਾਰਾ, ਨਾਲੀ ਦਾ ਕੂੜਾ ਕਰਕਟ ਸਾਰਾ ਜਾਂਦਾ ਵਾ। ਭੈਣ ਚੋਦ ਤੂੰ ਉਹ ਡੱਡੂ ਹੈ ਭੈਣ ਚੋਦ, ਗੰਦੀ ਜਨਾਨੀ ਹੈ। ਤੇਰੇ ਸ- ਤੇਰੇ ਡਾਲਰ ਕੀ ਵੱਧ ਗਏ, ਤੈਨੂੰ ਲੋਕਾਂ ਦੇ ਸਿਰ ਤੇ ਕੀ ਚੜਾ ਲਿਆ ਤੂੰ? ਤੇ ਭੈਣ ਚੋਦ ਲੋਕਾਂ ਦੇ ਸਿਰ ਤੇ ਚੜ ਕੇ ਮੂਤਣ ਲੱਗ ਪਈ, ਹੱਗਣ ਲੱਗ ਪਈ ਭੈਣ ਚੋਦ।
ਚੱਲ ਅੱਜ ਤੇਰੀ ਫੁੱਦੀ ਦੇ ਅੰਦਰੋਂ ਨਾ ਮੈਂ ਕੀੜਾ ਕੱਢਾਂ। ਕਿਹੜਾ? ਧਮੱਕੜ ਵੜਿਆ ਅੰਦਰ। ਧਮੱਕੜ ਸਮਝਦੇ ਨਾ ਪੰਜਾਬੀ ਵਾਲਿਓ? ਧਮੱਕੜ, ਉਹ ਧਮੱਕੜ ਵੜਿਆ ਇਹਦੇ ਅੰਦਰ, ਉਹ ਨਾ ਫਸਿਆ ਹੋਇਆ ਹੈ। ਉਹ ਨਾ ਬੱਚੇਦਾਨੀ ਦਾ ਮੂੰਹ ਨਾ ਪੀਕ ਜਿਹਾ ਅੰਦਰ, ਉਹਦੇ ਵਿੱਚ ਫਸਿਆ ਹੋਇਆ। ਨਾ ਸਾਲਾ ਬੱਚੇਦਾਨੀ ਅੰਦਰ ਜਾਂਦਾ ਪਿਆ, ਨਾ ਬਾਹਰ ਆਉਂਦਾ ਪਿਆ। ਹੁਣ ਇਹਦੇ ਅੰਦਰ ਵੜਾਂਗੇ ਆਪਾਂ ਗੈਂਡੇ ਦਾ। ਗੈਂਡੇ ਦਾ ਵਾੜ ਕੇ, ਗੈਂਡੇ ਦਾ ਦੇਖਿਆ ਕਦੇ ਕਿੱਦਾਂ ਹੁੰਦਾ? ਕਦੇ ਸੱਚ ਮਾਰ ਕੇ ਦੇਖਿਓ ਗੈਂਡੇ ਦਾ ਲਿੰਗ ਕਿੱਦਾਂ ਹੁੰਦਾ। ਉਹ ਗੈਂਡੇ ਦਾ ਗੈਂਡੇ ਦਾ ਲੁੱਲਾ ਇਹਦੇ ਵਿੱਚ ਵਾੜ ਗਿਆ ਨਾ, ਉਹ ਧੱਕਣ ਆਇਆ ਮੋਰੀ ਵਿੱਚ ਅੰਦਰ ਧੱਕਣਾ ਧਮੱਕੜ, ਤਾਂ ਜੋ ਫਿਰ God father ਆਵੇ। God father ਆਪਣੇ ਚਿਮਟੇ ਔਜ਼ਾਰ ਲੈ ਕੇ, ਪਲਾਸ ਲੈ ਕੇ, ਸਰੀਏ ਲੈ ਕੇ ਗਰਮ, ਤੇ ਉਹਦੇ ਨਾਲ ਕੱਢੇ ਵਧੀਆ ਤਰੀਕੇ ਨਾਲ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਤੰਦੂਰ ਹੁੰਦੇ, ਤੰਦੂਰ ਤੰਦੂਰ 'ਤੇ ਰੋਟੀਆਂ ਕੱਢਣ ਵਾਸਤੇ ਮਿਸਤਰੀਆਂ ਉਹਦੇ ਉਹਦੇ ਹੁੰਦੇ ਨੇ ਕਾਰੀਗਰ, ਉਹਦੇ ਕੋਲੇ ਸਲਾਈ ਹੁੰਦੀ ਹੈ, ਜਿਹਨੂੰ ਸਲਾਈ ਕਹਿੰਦੇ ਨੇ, ਸਰੀਆ ਜਿਹਾ ਹੁੰਦੀ ਜਿਹੀ ਬਣਾਈ ਹੁੰਦੀ ਹੈ। ਉਹ ਕੁੰਡੀ ਰੱਖਣੀ ਆਪਣੇ ਕੋਲੇ ਭੈਣ ਚੋਂ ਇੱਕ ਲੈ ਕੇ ਸਾਲੀ। ਉਹਦੇ ਨਾਲ ਇਹਨੇ ਇਹਨਾਂ ਨਾਲ ਜਿਹੜੇ ਕੀੜੇ ਵੜੇ ਹੁੰਦੇ ਨਾ, ਉਹਦੇ ਫੁੱਦੀਆਂ 'ਚ ਫਸੇ ਹੋਏ ਨੇ। ਕੋਈ ਭੈਣ ਚੋਦ ਬਾਥਰੂਮ ਵਾਲੀ ਨਲੀ 'ਚ ਫਸਿਆ ਹੋਇਆ, ਕੋਈ ਸਾਲਾ ਬੱਚੇਦਾਨੀ ਦੀ ਨਲੀ 'ਚ ਫਸਿਆ ਹੋਇਆ ਵਾ। ਇਹਨੂੰ ਬਾਹਰ ਕੱਢ ਕੇ ਭੈਣ ਚੋਦ ਨੂੰ ਮਾਰ ਕੇ ਨਾ ਇਹਦੇ ਮੂੰਹ 'ਚ ਕੱਛੀ ਤੁੰਨਣੀ ਹੈ। ਇਹਦੀ ਗੰਦੀ ਸਾਲੀ ਜਿਹੜੀ ਲਿਬੜੀ ਹੋਈ ਕੱਛੀ ਹੈ ਨਾ, ਇਹਦੇ ਮੂੰਹ 'ਚ ਤੁੰਨਣੀ ਹੈ। ਸਾਲੀਆਂ ਗੰਦੀਆਂ ਬਰਾਵਾਂ ਪਾ ਲੈਣੀਆਂ, ਬੋ ਵਾਲੀਆਂ, ਭੈਣ ਚੋਦ ਉੱਪਰ ਪਰਫਿਊਮ ਲਾ ਲੈਣੇ, ਜਿੰਨੇ ਮਰਜ਼ੀ ਪਰਫਿਊਮ ਲਾ ਲੈਣ ਸਾਲੀਆਂ। ਇਹ ਇਹਦੀਆਂ ਸਾਲੀਆਂ ਵੀਡੀਓ ਦੇਖਣਾ ਤੇ ਬਹੁਤ ਸਾਰੀ ਇੱਥੋਂ ਅਮਰੀਕਾ ਤੱਕ ਆਉਂਦੀ ਹੈ ਪੰਜਾਬ ਤੋਂ। ਐ ਛੀ, ਕਿੱਡੀ ਗੰਦੀਆਂ ਨੇ। ਭਾਈ ਸਾਹਿਬ, ਭਾਈ ਸਾਹਿਬ, ਸੋਰੀ ਸੋਰੀ ਸੋਰੀ, ਮੈਂ ਹੁਣ ਕੁਛ ਨਹੀਂ ਕਹਿ ਸਕਦੀ ਇਸ ਦੇ ਮਾਮਲੇ 'ਚ, ਕਿਉਂਕਿ ਇਸ ਤੋਂ ਵੱਧ ਮੈਂ ਬੋਲਾਂਗੀ ਨਾ ਤੇ ਮੈਂ ਆਪਣੀ ਐਨਰਜੀ ਵੇਸਟ ਕਰਾਂਗੀ। ਸੋ ਅੱਜ ਮੈਂ ਥੋੜੀ ਡਲ ਆ, ਇਸ ਕਰਕੇ ਨਾ ਥੋੜਾ ਨਾ ਐਡਜਸਟ ਕਰ ਲਿਓ ਤੁਸੀਂ ਅੱਜ ਦੀ ਵੀਡੀਓ 'ਚ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਫੁੱਲ ਐਨਰਜੀ ਚਾਹਾਂਗੀ, because ਅੱਜ ਨਾ ਮੈਂ ਫੁੱਦੀ ਮਰਵਾ ਕੇ ਆਈ ਹਾਂ ਤਾਜੀ ਤਾਜੀ। ਯਾਰ ਬੁਰਾ ਹਾਲ ਹੋਇਆ ਪਿਆ। ਮੈਂ ਨਾ ਹੁਣ ਜਾ ਕੇ ਰੈਸਟ ਕਰਨੀ ਹੈ। ਐਵੇਂ ਨਹੀਂ ਫੁੱਦੀਆਂ ਮਰਾਈਆਂ ਜਾਂਦੀਆਂ। ਫੁੱਦੀਆਂ ਮਰਾਉਣ ਵਾਸਤੇ ਨਾ ਫੁੱਦੀ ਵਿੱਚ ਦਮ ਵੀ ਚਾਹੀਦਾ। ਤੁਹਾਡੇ ਵਰਗੀਆਂ ਦੀਆਂ ਫੁੱਦੀਆਂ ਵਿੱਚ ਭੈਣ ਚੋਦ ਬਲੱਗਰ ਨਹੀਂ ਉਹ, ਆਏ ਰੱਬਾ, ਬਲੱਗਰਨੀਆਂ ਦੀ ਫੁੱਦੀ ਕਿੰਨੀ ਕੁ ਵੱਜੂਗੀ ਯਾਰ। ਉਹ ਤਰ੍ਹਾਂ ਕੇ ਵੀ ਮਰਵਾ ਲਈਆਂ ਨਾ, ਇੱਕ ਨੀਗਰੋ ਦਾ ਅੰਦਰ ਵੜ ਜਾਏਗਾ ਨਾ, ਧੁੰਨੀ ਫਾੜ ਕੇ ਉਹਨੇ ਭੈਣ ਚੋਦ ਨੇ ਧਰਨ ਸਾਰੀ ਸੰਗ ਤੱਕ ਵਜਾ ਦੇਣੀ ਹੈ ਜਾ ਕੇ। ਓਕੇ, ਬਾਏ ਬਾਏ। ਮਾਰੋ ਮੁੱਠ, ਨਹੀਂ ਮੁੱਠ ਨਹੀਂ ਮਾਰਨੀ, ਸੌਰੀ, ਫੁੱਦੀ ਮਾਰੋ, ਫੁੱਦੀ ਮਰਵਾਓ। Tata, bye bye.